ਵੱਡੀ ਜਾਣਕਾਰੀ, ਇਸ ਵੇਲੇ ਟੈਰਿਫ ਨੂੰ ਲੈ ਕੇ ਟਰੰਪ ਦਾ ਵੱਡਾ ਐਲਾਨ ਸਾਹਮਣੇ ਆਇਆ ਹੈ। ਟਰੰਪ ਨੇ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਹੈ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ। ਇੱਕ ਨਵੰਬਰ ਤੋਂ ਟਰੱਕਾਂ ਤੇ ਲਾਗੂ ਹੋਵੇਗਾ ਨਵਾਂ ਟੈਰਿਫ, ਟਰੰਪ ਦੇ ਵੱਲੋਂ ਕਿਹਾ ਗਿਆ। ਇਸ ਵੇਲੇ ਦੀ ਵੱਡੀ ਜਾਣਕਾਰੀ ਸਾਂਝੀ ਕਰ ਰਿਹਾ। ਅਮਰੀਕਾ ਦੀ ਵਿਦੇਸ਼ੀ ਨਿਰਭਰਤਾ ਘਟਾਉਣ ਲਈ ਟਰੰਪ ਨੇ ਵੱਡਾ ਕਦਮ ਚੁੱਕਿਆ ਹੈ ਤੇ ਉੱਥੇ ਹੀ ਇਸ ਨੂੰ ਲੈ ਕੇ ਐਲਾਨ ਜਿਹੜਾ ਹੈ ਵੱਡਾ ਕੀਤਾ ਗਿਆ ਹੈ ਟਰੰਪ ਦੇ ਵੱਲੋਂ। ਇੱਕ ਨਵੰਬਰ ਤੋਂ ਦੱਸਿਆ ਜਾ ਰਿਹਾ ਕਿ ਟਰੱਕਾਂ ਤੇ ਲਾਗੂ ਨਵਾਂ ਟੈਰਿਫ ਜਿਹੜਾ ਹੋਵੇਗਾ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਅਮਰੀਕਾ ਦੇ ਵਿਦੇਸ਼ੀ ਨਿਰਭਰਤਾ ਘਟਾਉਣ ਲਈ ਟਰੰਪ ਨੇ ਇੱਕ ਵੱਡਾ ਕਦਮ ਚੁੱਕਿਆ, ਜਿਸ ਨੂੰ ਵੇਖਦੇ ਹੋਏ ਟਰੰਪ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਜਿਹੜਾ ਹੈ ਟਰੰਪ ਦੇ ਵੱਲੋਂ ਕੀਤਾ ਗਿਆ ਤੇ ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਜਿਹੜਾ ਹੈ ਲਾਗੂ ਹੋਵੇਗਾ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ। ਅਕਸਰ ਦੇਖਿਆ ਜਾਵੇ ਤਾਂ ਭਾਰਤੀ ਜਿਹੜੇ ਨੇ ਜ਼ਿਆਦਾ ਕੈਨੇਡਾ ਦੇ ਵਿੱਚ ਨੇ, ਜਿਸ ਨੂੰ ਲੈ ਕੇ ਫਿਲਹਾਲ ਟਰੱਕ ਡਰਾਈਵਰਾਂ ਦੇ ਉੱਤੇ ਜਿਹੜਾ ਹੈ ਵੱਡਾ ਐਕਸ਼ਨ ਜਿਹੜਾ ਲਿਆ ਜਾ ਰਿਹਾ ਲਗਾਤਾਰ ਟਰੰਪ ਦੇ ਵੱਲੋਂ ਅਮਰੀਕਾ ਦੇ ਵਿੱਚ, ਜਿਸ ਨੂੰ ਵੇਖਦੇ ਹੋਏ ਇੱਕ ਵੱਡਾ ਐਲਾਨ ਜਿਹੜਾ ਹੈ ਫਿਰ ਕੀਤਾ ਗਿਆ ਹੈ ਟਰੰਪ ਦੇ ਵੱਲੋਂ। ਇੱਕ ਨਵੰਬਰ ਤੋਂ ਨਵਾਂ ਟੈਰਿਫ ਜਿਹੜਾ ਹੈ ਲਾਗੂ ਹੋਵੇਗਾ ਟਰੱਕਾਂ ਦੇ ਉੱਪਰ, ਟਰੰਪ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ। ਅਮਰੀਕਾ ਦੀ ਵਿਦੇਸ਼ੀ ਨਿਰਭਰਤਾ ਘਟਾਉਣ ਦੇ ਲਈ ਟਰੰਪ ਨੇ ਇਹ ਕਦਮ ਚੁੱਕਿਆ, ਜਿਸ ਨੂੰ ਲੈ ਕੇ ਵੱਡਾ ਐਲਾਨ ਟੈਰਿਫ ਨੂੰ ਲੈ ਕੇ ਟਰੰਪ ਦੇ ਵੱਲੋਂ ਕੀਤਾ ਗਿਆ ਹੈ। ਉੱਥੇ ਹੀ ਟਰੰਪ ਨੇ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਹੈ। ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਜਿਹੜਾ ਲਾਗੂ ਹੋਵੇਗਾ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਅਮਰੀਕਾ ਦੇ ਵਿਦੇਸ਼ੀ ਨਿਰਭਰਤਾ ਘਟਾਉਣ ਦੇ ਲਈ ਟਰੰਪ ਨੇ ਵੱਡਾ ਕਦਮ ਚੁੱਕਿਆ। ਵਧੇਰੀ ਜਾਣਕਾਰੀ ਦੇ ਲਈ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ ਸੇਠੀ, ਹੁਣ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਟਰੰਪ ਦੇ ਵੱਲੋਂ ਜਿਹੜਾ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਗਿਆ, ਕਿ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਬਿਲਕੁਲ, ਮੈਂ ਤਾਂ ਦੱਸਣਾ ਚਾਹੂੰਗਾ ਕਿ ਟ੍ਰੇਡ ਪਾਲਿਸੀ ਨੂੰ ਸਖਤ ਕਰਨ ਦਾ ਐਲਾਨ ਜਿਹੜਾ ਹੈ ਟਰੰਪ ਵੱਲੋਂ ਕੀਤਾ ਗਿਆ ਹੈ। ਟਰੱਕ ਡਰਾਈਵਰ ਖਾਸ ਕਰ ਜਿਹੜੇ ਵਿਦੇਸ਼ਾਂ ਦੇ ਵਿੱਚ ਨੇ, ਜਿਹੜੇ ਯੂ ਐਸ ਦੇ ਵਿੱਚ, ਉਹਨਾਂ ਵਾਸਤੇ ਜਿਹੜੀ ਹੈ ਸਖਤੀ ਜਿਹੜੀ ਹੈ ਕੀਤੀ ਗਈ ਹੈ, ਕਿਉਂਕਿ ਪਹਿਲਾਂ ਦੀ ਅਗਰ ਗੱਲ ਕਰੀਏ ਤੇ ਇੱਕ ਐਕਸੀਡੈਂਟ ਦਾ ਮਾਮਲਾ ਆਇਆ ਸੀਗਾ, ਉਸ ਤੋਂ ਬਾਅਦ ਜਿਹੜੀ ਹੈ ਸਖਤਾਈ ਜਿਹੜੀ ਹੈ ਦੇਖਣ ਨੂੰ ਮਿਲੀ ਸੀ।
ਤੇ ਇਸ ਨੂੰ ਲੈ ਕੇ ਇੱਕ ਨਵੰਬਰ ਤੋਂ ਦੱਸਿਆ ਜਾ ਰਿਹਾ ਹੈ ਕਿ ਨਵਾਂ ਜਿਹੜਾ ਟੈਰਿਫ ਲਾਗੂ ਕੀਤਾ ਜਾਵੇਗਾ।
ਹਾਂ ਬਿਲਕੁਲ, ਇੱਕ ਨਵੰਬਰ ਤੋਂ ਜਿਹੜੇ ਸੋਰਸ ਹੀ ਹਾਲ ਤੱਕ ਦੱਸ ਰਹੇ ਨੇ ਕਿ ਇੱਕ ਨੰਬਰ ਨਵੰਬਰ ਤੋਂ ਜਿਹੜਾ ਹੈ ਇੱਕ ਨਵਾਂ ਟੈਰਿਫ ਲਾਗੂ ਕੀਤਾ ਜਾਏਗਾ ਤੇ ਸ਼ਰਤਾਂ ਹੋਣਗੀਆਂ, ਉਸੇ ਹਿਸਾਬ ਦੇ ਨਾਲ ਜਿਹੜੀ ਹੈ ਪਾਲਿਸੀ ਜਿਹੜਾ ਹੈ ਕੰਮ ਕਰੇਗੀ।
ਪਰ ਅਮਿਤ, ਦੇਖਿਆ ਜਾਵੇ ਤਾਂ ਅਮਰੀਕਾ ਦੇ ਵਿੱਚ ਜ਼ਿਆਦਾਤਰ ਭਾਰਤੀਆਂ ਦੀ ਗਿਣਤੀ ਜਿਹੜੀ ਉਹ ਜ਼ਿਆਦਾ ਹੈ, ਜਿਸ ਨੂੰ ਲੈ ਕੇ ਰੂਲਸ ਜਿਹੜੇ ਨੇ ਸਖਤ ਕਰ ਦਿੱਤੇ ਗਏ ਨੇ, ਤੇ ਅਜਿਹੇ ਦੇ ਵਿੱਚ ਜਿਹੜੇ ਉੱਥੇ ਕੰਪਨੀਆਂ ਨੇ ਕੰਮ ਕਰ ਰਹੇ ਨੇ ਭਾਰਤੀ, ਤੇ ਉਹਨਾਂ ਦੇ ਲਈ ਕੀ ਕੁਝ ਮਤਲਬ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਜਾਂ ਫਿਰ ਉਹਨਾਂ ਨੂੰ ਵਾਪਸ ਹੀ ਇੰਡੀਆ ਆਉਣਾ ਪਵੇਗਾ?
ਤਾਂ ਬਿਲਕੁਲ, ਕਿਉਂਕਿ ਇਹ ਜਦੋਂ ਪਾਲਿਸੀ ਨਵੀਂ ਬਣਦੀ ਹੈ, ਕਿਉਂਕਿ ਅਗਰ ਇਸ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਭਾਰਤੀ ਨੇ ਤੇ ਬਿਲਕੁਲ ਕਿਸੇ ਨਾ ਕਿਸੇ ਜਦੋਂ ਨਵੀਂ ਪਾਲਿਸੀ ਆਏਗੀ ਤੇ ਦੇਖਣਾ ਹੋਵੇਗਾ ਉਹਦੇ ਵਿੱਚ ਕੀ ਸੋਧ ਜਿਹੜਾ ਹੈ ਕੀਤੇ ਗਏ ਨੇ। ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਹੋਏਗਾ ਕਿ ਉਹ ਵਾਪਿਸ ਲੌਟਣਗੇ ਜਾਂ ਉੱਥੇ ਕੰਮ ਕੀਤਾ ਕੀਤਾ ਦੇਣ ਦਿੱਤਾ ਜਾਏਗਾ ਜਾਂ ਫਿਰ ਕੋਈ ਉਹਨਾਂ ਦੀ ਦੁਬਾਰਾ ਤੋਂ ਕੋਈ ਟੈਸਟ ਹੋਣਗੇ। ਇਸ ਨੂੰ ਲੈ ਕੇ ਪੂਰੀ ਰਣਨੀਤੀ ਜਿਹੜੀ ਹੈ ਤਿਆਰ ਕਰ ਲਿੱਤੀ ਗਈ ਹੈ ਤੇ ਇੱਕ ਨਵੰਬਰ ਤੋਂ ਇਹ ਚੀਜ਼ਾਂ ਜਿਹੜੀਆਂ ਨੇ ਲਾਗੂ ਹੋਣਗੀਆਂ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।